ਕੱਤੇ ਸਾਈ ਨਹੀਂ ਕਰੋਗੀ ਕੱਤੇ ਸਾਈ ਨਹੀਂ ਕਰੋ ਜਿੱਦਣ ਦੀ ਸਾਡੀ ਅਸੀਂ ਗਲਤੀ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਬੈਠੇ ਵੀ ਰਿਸ਼ਵਤ ਵੱਧ ਗਈ ਆ ਇੱਥੇ ਹੈ ਇਹ ਹਾਲਾਤ ਹੋ ਗਏ ਮਹਾਲੀ ਦੇ ਵਿੱਚ ਮਾਨ ਸਾਹਿਬ ਦਾ ਕਹਿੰਦੇ ਨੇ ਵੀ ਮੈਨੂੰ ਕੋਈ ਸਬੂਤ ਲਿਆਓ ਆ ਚੈੱਕ ਆ ਛਪਾਈ ਦੇ ਦਸਕਤ ਨੇ ਇਹ ਸਿਪਾਹੀ 10 ਸਾਲਾਂ ਚ ਇਥੋਂ ਦੀ ਮਹਾਲੀ ਦੀ ਪੁਲਿਸ ਦਾਦ ਦੇਵੇ ਵੀ ਬੈਂਕ ਚ ਗਿਆ ਕੀ ਕਾਰਨ ਸੀ ਮਾਮਲਾ ਕਿੱਥੋਂ ਦਾ ਸੀ ਕੀ ਮਾਮਲਾ ਮਟੌਰ ਥਾਣੇ ਦਾ ਮੇਰੇ ਲੜਕੇ ਨੂੰ ਬਾਹਰ ਭੇਜਣ ਬਾਅਦ ਤੇ ਐਗਰੀਮੈਂਟ ਕਰ ਲਿਆ ਵੀ ਬਾਹਰ ਆ ਨੌਕਰੀ ਮਿਲੂਗੀ ਸਮਝੌਬਾਗ ਦਿਖਾਇਆ ਤੇ ਉਹ ਸਮਝੌਬਾਗ ਦੇ ਵਿੱਚ ਫਸ ਗਏ ਸੀ ਹਰ ਬੰਦਾ ਕਹਿੰਦਾ ਵੀ ਮੇਰਾ ਬੱਚਾ ਸੈੱਟ ਹੋ ਜਾਵੇ ਤੇ ਇਹਨਾਂ ਨੇ ਪੈਸੇ ਲੈ ਲਏ ਇੱਥੇ ਤੱਕ ਆ ਵੀ ਬਲਵੰਤ ਸਿੰਘ ਰਾਮੂ ਵਾਲੀਆ ਦਾ ਪੀਏ ਵੀ ਇਸ ਕੇਸ ਦੇ ਵਿੱਚ ਰਿਸ਼ਵਤ ਲੈ ਗਿਆ ਮੇਹਾਂ ਜਿਹੜੇ ਕੇਸ ਹੈਗੇ ਜਿਨ੍ਹਾਂ 'ਚ ਪੁੱਛਦਾ ਕੋਈ ਕਾਰਵਾਈ ਨਹੀਂ ਕੀਤੀ ਤਿੰਨ ਕੇਸ ਜਿਹਦੇ ਤੋਂ ਥਾਣੇ ਅੱਠ ਵੇਸਦੇ ਆ ਜਿਹਦੇ 'ਚ ਮੇਰੇ ਤੇ ਐਫ ਆਈ ਆਰ ਹੋ ਜਿੰਦੀ ਘਰ ਵਾਲੀ ਦੇ ਸਰ ਜੋ ਹੋ ਜਿੰਦੀ ਚੋਰਾਂ ਦੇ ਖਿਲਾਫ ਐਫ ਆਈ ਆਰ ਦਾ ਜੀ ਨਹੀਂ ਹੁੰਦੀ ਜਿਹੜਾ ਚੋਰਾਂ ਦੇ ਬੰਦੇ ਖਿਲਾਫ ਬੋਲਦਾ ਉਹਨਾਂ ਦੇ ਖਿਲਾਫ ਐਫ ਆਈ ਆਰ ਦੱਤੀ ਕਰ ਦਿੰਦੀ ਹੈ ਤੇ ਇਹਨਾਂ ਕੋਲੇ ਐਸ ਪੀ ਆਰ ਵੀਰ ਸਿੰਘ ਹਟਵਾਲ ਜੀ ਜਿਹੜੇ ਮੰਗ ਪੱਤਰ ਲਿਖੇ ਇਹਨਾਂ ਕੋਲੇ ਪਈਆ ਪਿਛਲੇ 5 ਮਹੀਨਿਆਂ ਤੇ ਹੁਣ ਕਹਿ ਕੇ ਗਏ ਆ ਸਾਡੇ ਸਾਹਮਣੇ ਕਹਿ ਕੇ ਗਏ ਹਾਂ ਜੀ ਫੜਕ ਕਰਾਂਗੇ ਨਵੇੜਾ ਤੇ ਦੂਜੇ ਕਰਕੇਸ਼ ਕੁਮਾਰ ਐਸਆਈ ਹੈ ਨੈਸ਼ਨਲ ਕਮਿਸ਼ਨ ਦੇ ਪੰਜਾਬ ਦੇ ਕਮਿਸ਼ਨ ਦੇ ਖਿਲਾਫ ਆਰਡਰ ਕੀਤੇ ਹੋਏ ਨੇ ਅੱਜ 2014 ਦਾ ਕੇਸ ਹੈ ਕੋਈ ਕਾਰਵਾਈ ਨਹੀਂ ਹੋਈ ਮੁੜ ਕੇ ਉਹਨਾਂ ਦਾ ਇੱਕ ਮੰਗ ਪੱਤਰ ਦੇਣਾ ਆਇਆ ਸੀ ਦੂਜਾ ਇੱਕ ਬੀਬੀ ਦੇ ਬੇਟੇ ਨੂੰ ਘਰ ਤੇ ਹੀ ਚੱਕਦੇ ਆ ਨਸ਼ੇ ਦਾ ਕੇਸ ਪਾ ਦਿੰਦੇ ਆ ਉਹ ਸੀਸੀਟੀਵੀ ਕੈਮਰਿਆਂ 'ਚ ਫੋਟੋ ਆ ਜਾਂਦੀਆਂ ਸਾਰਾ ਪੁੱਛਿਆ ਜਾਂਦਾ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੋਈ ਕਾਰਵਾਈ ਨਹੀਂ ਤੀਸਰਾ ਜਿਹੜਾ ਹੈਗਾ ਬਣੌਂਗੀ 'ਚ ਇੱਕ ਨਵੀਂ ਵਿਆਹੁਤਾ ਜਿਹੜੀ ਲੜਕੀ ਬੇਟੀ ਮਰ ਜਾਂਦੀ ਹੈ ਪੁਲਿਸ ਤਿੰਨ ਦਿਨ ਡੈੱਡ ਬੋਡੀ ਕੋਲੇ ਨਹੀਂ ਜਾਣ ਦਿੰਦੀ ਉਹਦਾ ਡੈੱਡ ਬੋਡੀ ਸਰੀਰ ਨਹੀਂ ਦੇਖਣ ਦਿੰਦੀ ਉਤ ਉਹ ਜਿਹੜਾ ਬਿਆਨ ਜ਼ਬਰਦਸਤੀ ਕਰਾ ਕੇ ਸਾਈਨ ਕਰਾ ਲੰਨੇ ਜਦੋਂ ਅਸੀਂ ਪ੍ਰੈਸ 'ਚ ਦੰਦਨੇ ਘਰਾਓ ਕਰਨ ਦਾ ਫਿਰ ਉਹ ਬੰਦਾ 5 ਮਹੀਨੇ ਅਰੈਸਟ ਕਰਦੇ ਹਲੇ ਵੀ ਦੋ ਦੋਸ਼ੀ ਜਿਹੜੇ ਬਰਾੜ ਰਹੇ ਨੇ ਤੇ ਇਸੇ ਤਰ੍ਹਾਂ ਗੱਲ ਕਰ ਲਈ ਇੱਕ ਦਿਲਵਰ ਖਾਨ ਜੀ ਮਟੌਰ ਤੋਂ ਕੇਸ ਦਰਜ ਹੋਇਆ ਸੀ ਇਹਦੇ ਤੇ ਇਹਨਾਂ ਨੇ ਕੰਪਲੀਟ ਦੇਤੀ ਇਹਨਾਂ ਦੀ ਪਰਚਾ ਕਰਤਾ ਮੁੜ ਕੇ ਕੋਈ ਰਿਵੈਸਟਿਗੇਸ਼ਨ ਨਹੀਂ ਤੇ ਸਾਡੇ ਕੋਲੇ ਰਣਜੀਤ ਸਿੰਘ ਜੀ ਸਬ ਇਨਸਪੈਕਟਰ ਰਟਾਇਰਡ ਹੈ ਖੰਨੇ ਤੋਂ ਇਹਨਾਂ ਨੇ ਇੱਕ 2012 'ਚ ਮੁਕੱਦਮਾ ਇੱਕ ਟਰੈਵਲ ਏਜੰਟ ਨੀਸ਼ਾ ਚਾਵਲਾ ਦੇ ਖਿਲਾਫ ਕਰਾਇਆ ਸੀ 76 ਨੰਬਰ ਐਫ ਆਈ ਆਰ ਜਿਹਦੇ 'ਚ ਚੈੱਕ ਦੁਆਰਾ ਪੁਲਿਸ ਜਦੋਂ ਇਹ ਸਾਰਾ ਡਿਊਟੀ ਕਰੀ ਪ੍ਰੋਸੀਜਰ ਰਹਾ ਇਹਨਾਂ ਨੂੰ ਸਾਰਾ ਡਾਟੇ ਦਾ ਪਤਾ ਹੈ ਰਿਕਾਰਡ ਕਢਾਇਆ ਡੀਆਈਚ ਪ੍ਰੈਸ ਕਾਨਫਰੰਸਾਂ ਹੋਈਆਂ ਪਰ ਲੇਕਿਨ ਜਿਹੜੀ ਮੋਹਾਲੀ ਦੀ ਪੁਲਿਸ ਹੈ ਉਹ ਰਿਸ਼ਵਤ ਵਿੱਚ ਇੱਕ ਦੌਰਾਂ ਵੈਟਚ ਚੱਲ ਰਹੀ ਪੱਕੇ ਚ ਚੱਲ ਰਹੀ ਜਿਹਦਾ ਅਸੀਂ ਰਿਕਾਰਡ ਨਹੀਂ ਸਕਦੀ ਜਿਹੜੀ ਪੰਜਾਬ ਸਰਕਾਰ ਆਪਣੀ ਝਾੜੂ ਵਾਲਿਆਂ ਦੀ ਪਾਰਟੀ ਕਹਿੰਦੀ ਸੀ ਵੀ ਸਾਡਾ ਝਾੜੂ ਵਾਲਾ ਝਾੜੂ ਵਾਲਿਆਂ ਦੀ ਸਰਕਾਰ 'ਚ ਝਾੜੂ ਵਾਲਿਆਂ ਦੀ ਰਿਸ਼ਵਤ ਲਈ ਜਾਂਦੀ ਹੈ ਜਿਹੜੇ ਸਵੀਪਰ ਕਿੰਨੇ ਕ ਵੱਡੀ ਪੋਸਟ ਹੁੰਦੀ ਆ ਜੋ ਝਾੜੂ ਪੋਚੇ ਵਾਲਿਆਂ ਦੀ ਉਹਨਾਂ ਤੋਂ ਵੀ ਰਿਸ਼ਵਤ ਲੈ ਲੈਂਦੇ ਆ 20000 ਰੁਪਏ ਦੱਸੋ ਕਿੱਥੇ ਰਿਸ਼ਵਤ ਜਾਊ ਇਸੇ ਤਰ੍ਹਾਂ ਅਸੀਂ ਬਾਰ ਬੱਕ ਬੱਕ ਥਾਣੇ ਦੇ ਸਾਰੇ ਬਰੀਫ 'ਚ ਕੇਸ ਵੀ ਆਏ ਆ ਹੁਣ ਤੁਹਾਡੇ ਸਾਹਮਣੇ ਕਹਿ ਕੇ ਗਏ ਵੀ ਹਾਂਜੀ ਤੁਹਾਡਾ ਜਿਹੜਾ ਮੈਟਰ ਦੋ ਸੀ ਕੰਪਲੀਟ ਕਰਦੇ ਚਾਰ ਫੁੱਡੇ ਰਹੇ ਹੋਏ ਹੁਣ ਪਤਾ ਨਹੀਂ ਉਹ ਗਿੜੇ ਰਹੇ ਹੋਏ ਹੁਣ ਅਸੀਂ ਬਾਅਦ 'ਚ ਸਾਨੂੰ ਫੋਨ ਆਊਗਾ ਇਨਫਰਮੇਸ਼ਨ ਨੇੜੀਆਂ ਜੀ ਖੜੇ ਹੈਂ ਬਹੁਜਨ ਸਮਾਜ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਖੜੇ ਹੈਂ ਤੇ ਸਾਰੇ ਜਿਹੜੇ ਪੀੜਤ ਪਰਿਵਾਰ ਹੈਂ ਆਪਣੇ ਆਪਣੇ ਕੇਸਾਂ ਨੂੰ ਲੈ ਕੇ ਖਾਰੇ ਆਏ ਸੀ ਤੁਹਾਡੇ ਰਾਹੀਂ ਅਸੀਂ ਫਰਿਆਦ ਕੀਤੀ ਹੈ ਮੰਗ ਪੱਤਰ ਕੁਮਾਰ ਨਯੋਗ ਮੁੱਖ ਮੰਤਰੀ ਨੂੰ ਇੱਕ ਡੀਜੀਪੀ ਪੰਜਾਬ ਨੂੰ ਤੇ ਇੱਕ ਡੀਆਈਜੀ ਨੂੰ ਤੇ ਇੱਕ ਐਸਐਸਪੀ ਨੂੰ ਜਿਹੜੇ ਮੰਗ ਪੱਤਰ ਸੀ ਭੇਜੇ ਉਹਨਾਂ ਵਾਸਤੇ ਇਸ ਬਿਸ਼ਵਾਸਨ ਦੁਆ ਕੇ ਗਏ ਤਾਂ ਇਹ ਜਿਹੜੇ ਸਾਡਾ ਕੰਮ ਕਰ ਦਿੰਦੇ ਤੁਹਾਡਾ ਵੀ ਤੈਦਲ ਸਿੰਘਾ ਮੈਂ ਰਿਟਾਇਰਡ ਸਬ ਇੰਸਪੈਕਟਰ ਹਾਂ ਤੁਸੀਂ ਇਨਸਪੈਕਟਰ ਤੁਸੀਂ ਉਹਦੇ ਪੁਰਸ ਤੋਂ ਪੀੜਤ ਲੱਗਦੇ ਹੋ ਸੁਣਵਾਈ ਨਹੀਂ ਹੁੰਦੀ ਤੁਸੀਂ ਖੁੱਦ ਰਹੇ ਹੋ ਮੈਕਮੇ ਦੇ ਵਿੱਚ ਕੀ ਇਸ ਤਰ੍ਹਾਂ ਚੱਲਦਾ ਹੈ ਮੈਂ ਤਾਂ ਇੱਥੇ ਤੱਕ ਕਹੂੰਗਾ ਵੀ ਜਿੱਦਣ ਦੀ ਸਾਡੀ ਅਸੀਂ ਗਲਤੀ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਬੈਠੇ ਵੀ ਰਿਸ਼ਵਤ ਵੱਧ ਗਈ ਆ ਇੱਥੇ ਇਹ ਜਿਹੇ ਹਾਲਾਤ ਹੋ ਗਏ ਮਹਾਲੀ ਦੇ ਵਿੱਚ ਮਾਨ ਸਾਹਿਬ ਦਾ ਕਹਿੰਦੇ ਨੇ ਵੀ ਮੈਨੂੰ ਕੋਈ ਸਬੂਤ ਲਿਆਓ ਆ ਚੈੱਕ ਆ ਆਹ ਸਿਪਾਹੀ ਦੇ ਦਸਕਤ ਨੇ ਇਹ ਸਿਪਾਹੀ 10 ਸਾਲਾਂ ਚ ਇਥੋਂ ਦੀ ਮੋਹਾਲੀ ਦੀ ਪੁਲਿਸ ਦੱਸਦੇ ਪਏ ਵੀ ਬੈਂਕ ਚ ਗਿਆ ਕੀ ਕਰਨ ਸੀ ਮਾਮਲਾ ਕਿੱਥੋਂ ਦਾ ਸੀ ਇਹ ਕੀ ਮਾਮਲਾ ਮਟੌਰ ਥਾਣੇ ਦਾ ਮੇਰੇ ਲੜਕੇ ਨੂੰ ਬਾਹਰ ਭੇਜਣ ਬਾਅਦ ਤੇ ਐਗਰੀਮੈਂਟ ਕਰ ਲਿਆ ਵੀ ਬਾਹਰ ਆ ਨੌਕਰੀ ਮਿਲੂਗੀ ਸਬਜਵਾਗਤ ਖਾਇਆ ਤੇ ਉਹ ਸਬਜਵਾਗਤ ਦੇ ਵਿੱਚ ਫਸ ਗਏ ਸੀ ਹਰ ਬੰਦਾ ਕਹਿੰਦਾ ਵੀ ਮੇਰਾ ਬੱਚਾ ਸੈੱਟ ਹੋ ਜਾਵੇ ਤੇ ਇਹਨਾਂ ਨੇ ਪੈਸੇ ਲੈ ਲਏ ਇੱਥੇ ਤੱਕ ਆ ਵੀ ਬਲਵੰਤ ਸਿੰਘ ਰਾਮੋਆਲਿਆ ਦਾ ਪੀਏ ਵੀ ਇਸ ਕੇਸ ਦੇ ਵਿੱਚ ਰਿਸ਼ਵਤ ਲੈ ਗਿਆ ਆਬ ਆ ਹੈਗਾ ਹੀ ਰਾਜੀ ਨਮਾ ਹਮ ਦੀਪਿੰਦਰ ਅਕਲੀਆ ਹਮ ਦੀਪਿੰਦਰ ਸਿੰਘ ਅਕਲੀਏ ਨੇ ਸਾਡੇ ਕਿਤੇ ਦਸਕਤ ਨੇ ਦਿਖਾ ਦਿਓ ਪੀੜਤ ਅਸੀਂ ਆ ਦੀਪਿੰਦਰ ਅਕਲੀਆ ਤਾਈਆਂ ਮਾਂ ਕਰਦਾ ਚਲੋ ਮੈਂ ਦੋਨੋਂ ਗਏ ਦੇਖੋ ਨਮਾ ਕੰਮ ਐ ਐਸਐਸਪੀ ਨੇ ਇਤਨੀ ਸੁਣੀ ਸਾਡੀ ਕਿੰਨੇ ਸਾਲ ਹੋ ਗਏ ਹੁਣ ਇਹਨੂੰ 2012 ਦਾ ਚੱਲਦਾ ਜੀ 5 ਸਾਲ ਮਤਲਬ 12 ਸਾਲ ਮਾੜਾ ਸਾਲ 12 ਸਾਲ ਬਰਬਾਦ ਹੋ ਗਏ ਜੀ 12 12 ਦੇ ਵਿੱਚ ਹੁਣ ਮੈਨੂੰ ਇਹ ਕਹਿੰਦੇ ਨੇ ਵੀ ਤੂੰ 5 ਲੱਖ ਰੁਪਈਆ ਲੈ ਲਿਆ ਮੈਂ ਵੀ ਕਹਿੰਦਾ ਵੀ 5 ਲੱਖ ਰੁਪਈਆ ਦੇਤਾ ਠੀਕ ਮੈਨੂੰ ਅੱਜ ਦਾ ਦੱਸ ਦੋ ਵੀ ਕਿਹਨੇ ਦਿੱਤਾ ਐਫੀਡ ਹੈ ਉਹਦਾ ਕਿੱਥੇ ਚੈੱਕ ਕੱਟ ਰਹੀ ਦੀ ਮਨ ਕੋਈ ਚੈੱਕ ਦਿੱਤਾ ਕੋਈ ਪੈਸਾ ਦਿੱਤਾ ਦੋ ਤਾਂ ਸਹੀ ਬਣੂਬ ਨਹੀਂ ਦਿੰਦੇ ਹੁਣ ਮਟਰ ਦਾ ਐਸ ਐਚਓ ਤੇ ਮੁਨਸ਼ੀ ਆ ਮੇਰੀ ਅਰਜੀ ਆ ਐਸਐਸਪੀ ਨੂੰ ਭੇਜੀ ਡੀਸੀ ਸਾਹਿਬ ਦੇ ਰਾਹੀਂ ਗਈ ਹੋਈ ਆ ਇਹਦਾ ਨੰਬਰ ਵੀ ਨਹੀਂ ਦੇ ਰਹੇ ਇਨਸਾਫ ਦਾ ਜਿਹੜਾ ਮਿਲਣਾ ਮਿਲਣਾ ਨੰਬਰ ਵੀ ਨਹੀਂ ਦੇ ਰਹੇ ਦੇਖ ਲਓ ਤੁਸੀਂ ਤੇ ਹੁਣ ਇੱਥੇ ਆਏ ਹੋ ਤੁਸੀਂ ਕੀ ਭਰੋਸਾ ਮਿਲਿਆ ਤੁਹਾਨੂੰ ਲੱਗਦਾ ਸਿਰਫ ਭਰੋਸਾ ਮਿਲਿਆ ਜੀ ਇਹ ਤਾਂ ਸਿਰਫ ਗਊਆਂ ਤੋਂ ਮਿੱਟੀ ਲਾਉਣ ਵਾਲੀ ਗੱਲ ਆ ਭਰੋਸਾ ਸਾਨੂੰ ਹਰ ਇੱਕ ਵਾਰੀ ਦਿੰਦੇ ਨੇ ਇੱਕ ਵਾਰੀ ਨਹੀਂ ਦਿੱਤਾ ਤੈਨੂੰ ਕੀ ਐਕਸ਼ਨ ਕੀ ਹੋਊਗਾ ਨਹੀਂ ਹੁੰਦਾ ਆਪਸ਼ਨ ਕੀ ਹੋਣਾ ਇਹ ਅਸੀਂ ਆਪਣਾ ਰੋਲਾ ਪਾ ਕੇ ਚੱਲ ਜੰਨੇ ਹਾਂ ਆਪਣਾ ਜਿਵੇਂ ਭਗਵਾਨ ਤੁਮਾਨ ਸਾਨੂੰ ਚਾਰ ਚੁਟਕਲੇ ਸੁਣਾ ਕੇ ਚੱਲ ਜਾਂਦਾ ਅਸੀਂ ਇਹ ਚਾਰ ਉਹਨੂੰ ਗੱਲਾਂ ਸੁਣਾ ਕੇ ਮੁੜੇ ਉਹਨਾਂ ਗੱਲ ਉੱਥੇ ਜੀ ਉੱਤੀ ਆ ਗੱਲਾਂ ਦਾ ਕੜਾ ਬਣ ਰਿਹਾ ਤੁਸੀਂ ਮਹਿਕਮੇ ਚ ਰਹੇ ਹੋ ਮਤਲਬ ਛੋਡੀ ਸੁਣਵਾਈ ਨਹੀਂ ਹੁੰਦੀ ਤਾਂ ਦੂਜੇ ਪੀੜਤੇ ਦੀ ਕੀ ਕੋਈ ਕੌਣ ਵਾਰਦਾ ਉਠਾਣੇ ਇਹਨਾਂ ਦੀ ਹਾਲਤ ਰੋਦਾ ਰਹੇ ਨੇ ਜਿਹੜਾ ਸ਼ਿਕਾਇਤ ਲੈ ਕੇ ਜਾਂਦਾ ਉਹਦੇ ਪਰਚਾ ਦਰਜ ਕਰ ਦਿੰਦੇ ਨੇ ਠੀਕ ਆ ਇਹ ਮੇਰੀ ਵੀ ਗ੍ਰਿਫਤਾਰੀ ਪਾਉਣ ਲੱਗੇ ਸੀ ਆ ਇੱਕ ਇੱਕ ਟੈਂਪਰ ਕਰਕੇ ਦੋ ਦੋ ਮਿੰਟ ਕਰਕੇ ਇੱਕ ਇੱਕ ਟੈਂਪਰ ਕਰਕੇ ਨਾ ਡਾਕੂਮੈਂਟ ਮੇਰਾ ਡਾਕੂਮੈਂਟ ਆ ਆਪ ਟੈਂਪਰ ਕਰਕੇ ਮੇਰੀ ਵੀ ਗ੍ਰਿਫਤਾਰੀ ਪਾਉਣ ਲੱਗੇ ਸੀ ਕਿਉਂਕਿ ਇਹਨਾਂ ਕੋਈ ਕੋਈ ਸਿਸਟਮ ਆ ਉਹ ਉਹਨਾਂ ਨੂੰ ਬਰੀ ਕਰਾਤੇ ਦੋ ਪੀਓ ਨੇ ਪੀਓ ਨੂੰ ਨਹੀਂ ਪੜਦੇ ਕਿਸੇ ਨੂੰ ਨਹੀਂ ਪੜਦੇ ਅਸਲੀ ਡਾਕੂਮੈਂਟ ਨਹੀਂ ਅੱਜ ਪਲਵਿੰਦਰ ਕੰਬੜਾ ਜੀ ਦੀ ਗਵਾਹੀ ਦੇ ਅੰਦਰ ਜਿਹੜਾ ਵਿਸ਼ਾਲ ਤਰਨਾ ਦਿੱਤਾ ਗਿਆ ਬਹੁਤ ਸਾਰੇ ਪੀੜਤ ਜਿਹੜੇ ਇਹ ਮੁਹਾਲੀ ਜ਼ਿਲ੍ਹੇ ਦੀ ਮੈਂ ਕਹਿੰਦਾ ਪੂਰੇ ਪੰਜਾਬ ਦਾ ਪਤਾ ਨਹੀਂ ਕਿਆ ਹਾਲ ਹੋਏਗਾ ਔਰ ਕੇਸਾਂ ਨੂੰ ਸੁਣ ਕੇ ਹੈਰਾਨੀ ਹੁੰਦੀ ਹੈ ਕਿ ਵੀ ਜਿਹੜਾ ਬੰਦਾ ਦਰਖਾਸਤ ਲਿਖ ਜਾਂਦਾ ਪਰ ਚੌਥੀ ਹੋ ਜਾਂਦਾ ਔਰ ਬੜੀ ਦੁਖਦਾਈ ਦੁੱਖ ਹੋਇਆ ਗੱਲਾਂ ਸੁਣ ਕੇ ਭਾਈ ਸਾਹਿਬ ਪੁਲਿਸ ਇਨਸਪੈਕਟਰ ਹੈ ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਤਾਂ ਹੋਰ ਲੋਕਾਂ ਦਾ ਕਿਆ ਹਾਲ ਹੋਵੇਗਾ ਜਿਹੜੇ ਗਰੀਬ ਲੋਕਾਂ ਦਾ ਹਾਲ ਕਿਆ ਹੋਏਗਾ ਇਸ ਤਰ੍ਹਾਂ ਕੇ ਸਰਕਾਰ ਬੁਰੀ ਤਰ੍ਹਾਂ ਫੇਲ ਭ੍ਰਸ਼ਟਾਚਾਰ ਦਾ ਜਿਹੜਾ ਕੋਈ ਤਹਿਸੀਲਦਾਰ ਅਫਸਰ ਹੈ ਕੋਈ ਪੁਲਿਸ ਦਾ ਚੌਕੀਦਾਰ ਹੈ ਜਾਂ ਕੋਈ ਥਾਣਾ ਸਭ ਇਹ ਭ੍ਰਸ਼ਟਾਚਾਰ ਦੇ ਅੱਡੇ ਬਣ ਚੁੱਕੇ ਆ ਔਰ ਪਹਿਲਾਂ ਨਾਲ ਜਿਹੜੀ ਪਹਿਲੀਆਂ ਸਰਕਾਰਾਂ ਉਹਨਾਂ ਚਾਰ ਗੁਣਾ ਰਿਸ਼ਵਤ ਜ਼ਿਆਦਾ ਚੱਲਦੀ ਤੁਸੀਂ ਤਹਿਸੀਲ ਚੱਲ ਜਾਓ ਤੁਸੀਂ ਵੀਡੀਓ ਦਾਫਤ ਚੱਲ ਜਿੱਥੇ ਮਰੀ ਚੱਲ ਜਾਓ ਬਲਕਿ ਸਰਕਾਰ ਬੁਰੀ ਤਰ੍ਹਾਂ ਫੇਲ ਹੈ ਲੋਕਾਂ ਦਾ ਜੂਣਾ ਮੁਸ਼ਕਲ ਹੋ ਚੁੱਕਿਆ ਔਰ ਅਸੀਂ ਅੱਜ ਚੇਤਾਵਨੀ ਦੇਣ ਆਏ ਆ ਮੰਗ ਪੱਤਰ ਲਿਆ ਔਰ ਮੈਂ ਇਹ ਕਹਿਣਾ ਚਾਹਾਂਗਾ ਸਾਰੇ ਸਾਥੀਆਂ ਨੂੰ ਕਿ ਬੇ ਵੱਡੇ ਪਵਾਨੇ ਤੇ ਜਿੰਨਾ ਅੱਜ ਇਕੱਠਾ ਹੈ ਇਹ ਘਟ ਹੈ ਆਉਣ ਵਾਲੇ ਸਮੇਂ ਦੇ ਅੰਦਰ ਵੱਡਾ ਘਟ ਕਰਕੇ ਹਜ਼ਾਰਾਂ ਚ ਘਟ ਕਰਕੇ ਔਰ ਫਿਰ ਅਣ ਮੇਥੇ ਸਮਝੀਦਾਰ ਨਾ ਲਈ ਤਾਂ ਇਹ ਮਸਲੇ ਹੱਲ ਹੋਣਗੇ ਠੀਕ ਨਹੀਂ ਹੱਲ ਹੋਣਗੇ ਠੀਕ ਤੱਕੇ ਸਾਈ ਨਹੀਂ ਕਰੇਗੀ ਤੱਕੇ ਸਾਈ ਨਹੀਂ ਕਰੇਗੀ ਤੱਕੇ ਸਾਈ ਨਹੀਂ ਕਰੇਗੀ ਵਿੱਚੋਂ ਵੱਜੇ ਨਹੀਂ ਕਰੇਗੀ